ਕਿਸਾਨ ਭਰਾਵੋ, ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਬਰਨਾਲਾ 'ਚ ਪੰਜਾਬ ਦਾ ਪਹਿਲਾ ਪਰਾਲੀ ਤੋਂ ਖਾਦ ਬਣਾਉਣ ਵਾਲਾ ਪਲਾਂਟ ਸ਼ੁਰੂ। ਜ਼ਿਲ੍ਹਾ ਬਰਨਾਲਾ 'ਚੋਂ ਪੰਜਾਬ ਦਾ ਪਹਿਲਾ ਪਰਾਲੀ ਪ੍ਰਬੰਧਨ ਪਲਾਂਟ ਪਿੰਡ ਪੰਧੇਰ ਵਿੱਚ ਸ਼ੁਰੂ ਕੀਤਾ ਗਿਆ ਹੈ। ਇੱਥੇ ਪਰਾਲੀ ਤੋਂ ਖਾਦ ਬਣਾ ਕੇ ਕਿਸਾਨਾਂ ਨੂੰ ਦਿੱਤੀ ਜਾਵੇਗੀ। ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਨੇ ਦੱਸਿਆ ਹੈ ਕਿ ਪੰਧੇਰ ਬਹੁ ਮੰਤਵੀ ਸਹਿਕਾਰਤਾ ਸੁਸਾਇਟੀ ਵਿੱਚ ਸੀ ਆਈ ਆਈ ਫਾਊਂਡੇਸ਼ਨ ਦੀ ਮਦਦ ਨਾਲ ਇੱਕ ਕੰਪੋਸਟ ਪਲਾਂਟ ਲਾਇਆ ਗਿਆ ਹੈ। ਉਹਨਾਂ ਕਿਹਾ ਕਿ ਇਸ ਨਾਲ ਪਰਾਲੀ ਦੀ ਸਮੱਸਿਆ ਤੋਂ ਕਿਸਾਨਾਂ ਨੂੰ ਨਿਜਾਤ ਦਿਵਾਉਣ ਲਈ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਸ ਪਲਾਂਟ 'ਚ ਕਿਸਾਨਾਂ ਵੱਲੋਂ ਲਿਆਂਦੀ ਗਈ ਪਰਾਲੀ ਨੂੰ ਕੁਤਰਾ ਕਰਕੇ ਉਸ ਨੂੰ ਇਹ ਇੱਕ ਡਰਮ ਵਿੱਚ ਪਾ ਦਿੱਤਾ ਜਾਵੇਗਾ। ਇਸ ਡਰਮ 'ਚ ਪਰਾਲੀ ਨੂੰ ਖਾਦ ਬਣਾਉਣ ਲਈ ਡੀਕੰਪੋਜ਼ਰ ਪਾਏ ਜਾਣਗੇ ਅਤੇ ਪੰਦਰਾਂ ਦਿਨਾਂ ਤੱਕ ਇਸ ਨੂੰ ਬੰਦ ਕਰਕੇ ਰੱਖਿਆ ਜਾਵੇਗਾ। ਪੰਦਰਾਂ ਦਿਨਾਂ 'ਚ ਖਾਦ ਤਿਆਰ ਕਰਕੇ ਸੰਬੰਧਿਤ ਕਿਸਾਨਾਂ ਨੂੰ ਵਾਪਸ ਦੇ ਦਿੱਤੀ ਜਾਵੇਗੀ ਅਤੇ ਇਸ ਦੀ ਵਰਤੋਂ ਆਰਗੈਨਿਕ ਖਾਦ ਦੇ ਤੌਰ 'ਤੇ ਕੀਤੀ ਜਾ ਸਕੇਗੀ। ਉਹਨਾਂ ਦੱਸਿਆ ਕਿ ਪਿੰਡ ਪੰਧੇਰ 'ਚ ਲਗਾਇਆ ਇਹ ਪਲਾਂਟ ਇੱਕ ਦਿਨ 'ਚ ਵੀਹ ਤੋਂ ਪੱਚੀ ਕੁਇੰਟਲ ਪਰਾਲੀ ਨੂੰ ਖਾਦ 'ਚ ਤਬਦੀਲ ਕਰ ਸਕਦਾ ਹੈ। ਅਤੇ ਆਓ ਹੁਣ ਇਸ ਗੱਲ 'ਤੇ ਨਜ਼ਰ ਮਾਰੀਏ ਕਿ ਜੇਕਰ ਇਹ ਵੀਹ ਤੋਂ ਪੱਚੀ ਕੁਇੰਟਲ ਪਰਾਲੀ ਨੂੰ ਡੀਕੰਪੋਜ਼ ਕਰੇਗਾ, ਇਹ ਲਗਭਗ ਇੱਕ ਏਕੜ ਦੀ ਸਾਡੇ ਕੋਲੇ ਪਰਾਲੀ ਹੈ, ਅਤੇ ਫਿਰ ਇੰਨੀ ਇਕੱਠੀ ਹੋਈ ਪਰਾਲੀ ਦਾ ਕੀ ਹੱਲ ਹੋਏਗਾ? ਇਹ ਤਾਂ ਇੱਕ ਹਾਸੋਹੀਣੀ ਜਿਹੀ ਸਥਿਤੀ ਲੱਗਦੀ ਹੈ। ਠੀਕ ਹੈ, ਇਸ ਤਰ੍ਹਾਂ ਦੀ ਪਹਿਲ ਹੋਣੀ ਚਾਹੀਦੀ ਹੈ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਇਸ ਪਰਾਲੀ ਨੂੰ ਡੀਕੰਪੋਜ਼ ਕੀਤਾ ਜਾਵੇ, ਇਹਨੂੰ ਜਾਂ ਕੰਪੋਸਟ ਖਾਦ ਦੇ ਵਿੱਚ ਬਦਲਿਆ ਜਾਵੇ, ਅਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਹੈ। ਇੱਥੇ ਤਾਂ ਬੜੀ ਸਮੱਸਿਆ ਖੜ੍ਹੀ ਹੋਏਗੀ ਜੇ ਇੱਕ ਕਿਸਾਨ ਇੱਕ ਕਿੱਲੇ ਦੀ ਪਰਾਲੀ ਉਸ ਜਿਹੜਾ ਡਰਮ ਦੇ ਵਿੱਚ ਪਾਏਗਾ ਤਾਂ ਉਹ ਪੰਦਰਾਂ ਦਿਨਾਂ ਬਾਅਦ ਉਹਦੀ ਜਾ ਕੇ ਖਾਦ ਤਿਆਰ ਹੋਏਗੀ, ਅਤੇ ਇਹ ਤਾਂ ਬਿਲਕੁਲ ਹੀ ਇੱਕ ਕਾਗਜ਼ੀ ਜਿਹੀ ਗੱਲ ਲੱਗਦੀ ਹੈ। ਚਲੋ, ਇੱਕ ਆਈਡੀਆ ਜ਼ਰੂਰ ਆਇਆ, ਕੋਈ ਹੋਰ ਸੰਬੰਧਿਤ ਕੰਪਨੀਆਂ ਜਾਂ ਕਿਸਾਨ ਕਿਸੇ ਤਰੀਕੇ ਨਾਲ ਵੀ ਪਰਾਲੀ ਦਾ ਕੁਤਰਾ ਕਰਕੇ ਜੇ ਇਸ ਨੂੰ ਖਾਦ ਦੇ ਰੂਪ ਦੇ ਵਿੱਚ ਬਦਲਦੇ ਹੈ ਜਾਂ ਇਹਨੂੰ ਜ਼ਮੀਨ ਦੇ ਵਿੱਚ ਮਿਲਾਉਣ ਦਾ ਹੋਰ ਕੋਈ ਸੁਖਾਵਾਂ ਢੰਗ ਮਿਲਦਾ ਤਾਂ ਉਸ ਵਾਸਤੇ ਆਈਡੀਆ ਜ਼ਰੂਰ ਚੰਗਾ। ਧੰਨਵਾਦ।